ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਿਨਾ ਕੇ ਬਰਨਤ ਨਾਮ, ਸੰਤ ਜਿਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ, ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਿਨਾ ਕੇ ਬਰਨਤ ਨਾਮ, ਸੰਤ ਜਿਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ।
ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ।
ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ।
ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ, ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ, ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਿਨਾ ਕੇ ਬਰਨਤ ਨਾਮ। ਸੰਤ ਜਿਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਦ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ।
ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ। ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਨਾ ਕੇ ਬਰਨਤ ਨਾਮ। ਸੰਤ ਜਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ। ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ। ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ। ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ।
ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਿਨਾ ਕੇ ਬਰਨਤ ਨਾਮ, ਸੰਤ ਜਿਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ, ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ, ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ, ਹਰ ਨਾਮ ਜਪਤ ਕਿਛ ਨਾਹੀ ਭੋਗ। ਜਨ ਰਾਤਾ ਹਰ ਨਾਮ ਕੀ ਸੇਵਾ, ਨਾਨਕ ਪੂਜੇ ਹਰ ਹਰ ਦੇਵਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜਿਨਾ ਕੇ ਬਰਨਤ ਨਾਮ, ਸੰਤ ਜਿਨਾ ਕੇ ਮਨ ਬਸ਼ਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਦਰੇ ਜਨ ਕੋਟ। ਹਰ ਜਿਸ ਕਰਤ ਸੰਦ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਹਰ ਜਨ ਕੇ ਹਰ ਨਾਮ ਨਿਧਾਨ, ਪਾਰ ਬ੍ਰਹਮ ਜਨ ਕਿਉ ਦਾਨ। ਮਨ ਤਨ ਰੰਗ ਰਤੇ ਰੰਗ ਏਕੈ। ਨਾਨਕ ਜਨ ਕੇ ਬਰਤ ਬਵੈਕੈ। ਹਰ ਕਾ ਨਾਮ ਜਿਨ ਕਿਉ ਮੁਕਤ ਜੁਗਤ। ਹਰ ਕੇ ਨਾਮ ਜਿਨ ਕਿਉ ਤ੍ਰਪਤ ਭੁਗਤ। ਹਰ ਕਾ ਨਾਮ ਜਨ ਕਾ ਰੂਪ ਰੰਗ। ਹਰ ਨਾਮ ਜਪਤ ਕਬ ਪੈਰ ਨ ਭੰਗ। ਹਰ ਕਾ ਨਾਮ ਜਨ ਕੀ ਵਡਿਆਈ। ਹਰ ਕੇ ਨਾਮ ਜਨ ਸੋਭਾ ਪਾਈ। ਹਰ ਕਾ ਨਾਮ ਜਨ ਕਿਉ ਭੋਗ ਜੋਗ। ਹਰ ਨਾਮ।